ਗਾਈਆਂ ਸੀ ਪਾਲੀਆਂ ਤੇ ਨਾਲੇ ਝੋਟੀਆਂ, ਮਿਲੀਆਂ ਨਾ ਚੱਜ ਨਾਲ ਦੋ ਰੋਟੀਆਂ। ਗਾਈਆਂ ਸੀ ਪਾਲੀਆਂ ਤੇ ਨਾਲੇ ਝੋਟੀਆਂ, ਮਿਲੀਆਂ ਨਾ ਚੱਜ ਨਾਲ ਦੋ ਰੋਟੀਆਂ। ਪਾਏ ਵੱਧ ਪੱਠੇ ਨਾਲੇ ਗੋਹਾ ਚੁੱਕਿਆ, ਪਾਏ ਵੱਧ ਪੱਠੇ ਨਾਲੇ ਗੋਹਾ ਚੁੱਕਿਆ, ਮੂਤ ਦਾ ਭੰਡਾਰ ਨਹੀਂ ਸੀ ਘਰੋਂ ਸੁੱਕਿਆ। ਕਰ ਗਏ ਦਿਹਾੜੇ ਵਾਲੇ ਗੱਲਾਂ ਖੋਟੀਆਂ, ਉਹ ਦਿਹਾੜੇ ਦੀ ਗੱਲ ਹੈ ਜੀ। ਕਰ ਗਏ ਦਿਹਾੜੇ ਵਾਲੇ ਗੱਲਾਂ ਖੋਟੀਆਂ, ਮਿਲੀਆਂ ਨਾ ਚੱਜ ਨਾਲ ਦੋ ਰੋਟੀਆਂ। ਖੋਤ ਖੋਤ ਪੱਠੇ ਪੰਡਾਂ ਸੀ ਲਿਆਂਦੀਆਂ, ਖੋਤ ਖੋਤ ਪੱਠੇ ਪੰਡਾਂ ਸੀ ਲਿਆਂਦੀਆਂ, ਦੁੱਧ ਦੀਆਂ ਕੱਪੜਿਆਂ ਵਿੱਚੋਂ ਜੂਆਂ ਨਹੀਂ ਸੀ ਜਾਂਦੀਆਂ। ਹਾਂ, ਖੋਤ ਖੋਤ ਪੱਠੇ ਪੰਡਾਂ ਸੀ ਲਿਆਂਦੀਆਂ, ਕੱਪੜਿਆਂ ਵਿੱਚੋਂ ਜੂਆਂ ਨਹੀਂ ਸੀ ਜਾਂਦੀਆਂ। ਠੰਡ 'ਚ ਸਵੈਟਰ ਤੇ ਨਾ ਹੀ ਕੋਟੀਆਂ, ਠੰਡ 'ਚ ਸਵੈਟਰ ਤੇ ਨਾ ਹੀ ਕੋਟੀਆਂ, ਮਿਲੀਆਂ ਨਾ ਚੱਜ ਨਾਲ ਦੋ ਰੋਟੀਆਂ। ਸ਼ਾਹਾਂ ਦਾ ਉਧਾਰ ਸਾਨੂੰ ਥੱਲੇ ਲਾ ਗਿਆ, ਸ਼ਾਹਾਂ ਦਾ ਉਧਾਰ ਸਾਨੂੰ ਥੱਲੇ ਲਾ ਗਿਆ, ਬੱਚਿਆਂ ਨੂੰ ਹਾੜ ਤੇ ਸਿਆਲਾ ਖਾ ਗਿਆ। ਵੱਡੀਆਂ ਵੀ ਗੱਲਾਂ ਰਹਿ ਗਈਆਂ ਛੋਟੀਆਂ, ਉਹ ਵੱਡੀਆਂ ਵੀ ਗੱਲਾਂ ਰਹਿ ਗਈਆਂ ਛੋਟੀਆਂ, ਮਿਲੀਆਂ ਨਾ ਚੱਜ ਨਾਲ ਦੋ ਰੋਟੀਆਂ। ਰੱਬਾ ਅਗਲਾ ਜਨਮ ਚੰਗੇ ਘਰ ਕਰ ਦਈਂ, ਰੱਬਾ ਅਗਲਾ ਜਨਮ ਚੰਗੇ ਘਰ ਕਰ ਦਈਂ, ਖੁਸ਼ੀਆਂ ਦੇ ਨਾਲ ਜ਼ਿੰਦਗੀ ਨੂੰ ਭਰ ਦਈਂ, ਖੁਸ਼ੀਆਂ ਦੇ ਨਾਲ ਜ਼ਿੰਦਗੀ ਨੂੰ ਭਰ ਦਈਂ। ਤਦ ਰਤਨ ਕਰੂਗਾ ਫਿਰ ਬਹੁਤ ਮੋਟੀਆਂ, ਤਦ ਰਤਨ ਕਰੂਗਾ ਗੱਲਾਂ ਬਹੁਤ ਮੋਟੀਆਂ, ਮਿਲੀਆਂ ਨਾ ਚੱਜ ਨਾਲ ਦੋ ਰੋਟੀਆਂ। ਗਾਈਆਂ ਸੀ ਪਾਲੀਆਂ ਤੇ ਨਾਲੇ ਝੋਟੀਆਂ, ਮਿਲੀਆਂ ਨਾ ਚੱਜ ਨਾਲ ਦੋ ਰੋਟੀਆਂ, ਮਿਲੀਆਂ ਨਾ ਚੱਜ ਨਾਲ ਦੋ ਰੋਟੀਆਂ।
ਮੱਕੀ ਦੀਆਂ ਦੋਏ ਬਹੁਤ ਸੀ।
ਜੇ ਕਿਤੇ ਮੈਂ ਬਾਬਾ ਹੁੰਦਾ, ਵਾਧੂ ਮਾਲ ਕਮਾ ਲੈਂਦਾ, ਧਾਗਿਆਂ ਤੇ ਤਵੀਜ਼ਾਂ ਦੇ ਨਾਲ ਦੁਨੀਆ ਪਿੱਛੇ ਲਾ ਲੈਂਦਾ, ਜੇ ਕਿਤੇ ਮੈਂ ਬਾਬਾ ਹੁੰਦਾ। ਪੰਜ ਸੱਤ ਚੇਲੇ ਬਾਲ ਕੇ ਰੱਖਦਾ ਲੋਕਾਂ ਵਿੱਚ ਭਰਮ ਫੈਲਾਉਣ ਲਈ, ਵੱਡੀ ਸਾਰੀ ਕਾਰ ਵੀ ਹੁੰਦੀ ਆਪਣੀ ਟੌਰ ਦਿਖਾਉਣ ਲਈ। ਲੋਕਾਂ ਤੋਂ ਘੋਟ ਕੇ ਪੈਸਾ ਧੇਲਾ ਇੱਕ ਡੇਰਾ ਬੜਾ ਬਣਾ ਲੈਂਦਾ, ਧਾਗਿਆਂ ਤੇ ਤਵੀਜ਼ਾਂ ਦੇ ਨਾਲ ਦੁਨੀਆ ਪਿੱਛੇ ਲਾ ਲੈਂਦਾ, ਜੇ ਕਿਤੇ ਮੈਂ ਬਾਬਾ ਹੁੰਦਾ। ਕਈਆਂ ਨੂੰ ਮੈਂ ਮੁੰਡੇ ਵੰਡਦਾ, ਮੇਰੇ ਆਪਣੇ ਭਾਵੇਂ ਕੁੜੀਆਂ ਨੇ, ਉਹ ਕੰਮ ਕਰਦਾ ਜਿਸ ਨਾਲ ਸਭ ਦੀਆਂ ਭਾਵਨਾਵਾਂ ਜੁੜੀਆਂ ਨੇ। ਕਈਆਂ ਨੂੰ ਮੈਂ ਮੁੰਡੇ ਵੰਡਦਾ, ਮੇਰੇ ਆਪਣੇ ਭਾਵੇਂ ਕੁੜੀਆਂ ਨੇ, ਉਹ ਕੰਮ ਕਰਦਾ ਜਿਸ ਨਾਲ ਸਭ ਦੀਆਂ ਭਾਵਨਾਵਾਂ ਜੁੜੀਆਂ ਨੇ। ਗਾਂਜੇ ਚਿੱਟੇ ਨਸ਼ਿਆਂ ਦਾ ਮੈਂ ਕਾਰੋਬਾਰ ਚਲਾ ਲੈਂਦਾ, ਧਾਗਿਆਂ ਅਤੇ ਤਵੀਜ਼ਾਂ ਦੇ ਨਾਲ ਦੁਨੀਆ ਪਿੱਛੇ ਲਾ ਲੈਂਦਾ, ਜੇ ਕਿਤੇ ਮੈਂ ਬਾਬਾ ਹੁੰਦਾ। ਚਾਰੇ ਪਾਸੇ ਹੀ ਚਰਚਾ ਹੁੰਦੀ ਮੇਰੀ ਗੈਬੀ ਸ਼ਕਤੀ ਦੀ, ਚਾਰੇ ਪਾਸੇ ਹੀ ਚਰਚਾ ਹੁੰਦੀ ਮੇਰੀ ਗੈਬੀ ਸ਼ਕਤੀ ਦੀ, ਭੋਰੇ ਦੇ ਵਿੱਚ ਕਰੀ ਤਪੱਸਿਆ ਅਤੇ ਆਪਣੀ ਭਗਤੀ ਦੀ। ਪੁੱਛਾਂ ਦੇ ਕੇ ਬੀਬੀਆਂ ਨੂੰ ਮੈਂ ਆਪਸ ਵਿੱਚ ਲੜਾ ਲੈਂਦਾ, ਪੁੱਛਾਂ ਦੇ ਕੇ ਬੀਬੀਆਂ ਨੂੰ ਮੈਂ ਆਪਸ ਵਿੱਚ ਲੜਾ ਲੈਂਦਾ, ਧਾਗਿਆਂ ਅਤੇ ਤਵੀਜ਼ਾਂ ਦੇ ਨਾਲ ਦੁਨੀਆ ਪਿੱਛੇ ਲਾ ਲੈਂਦਾ। ਆਖਰੀ ਹੈ। ਸਿਆਸਤਦਾਨ ਵੀ ਆਉਂਦੇ ਡੇਰੇ ਮੇਰੇ ਦਰਸ਼ਨ ਪਾਉਣੇ ਨੂੰ, ਭਗਤਾਂ ਕੋਲੋਂ ਵੋਟ ਪਵਾ ਕੇ ਹਰਦੀ ਸੀਟ ਬਚਾਉਣੇ ਨੂੰ। ਸਿਆਸਤਦਾਨ ਵੀ ਆਉਂਦੇ ਡੇਰੇ ਮੇਰੇ ਦਰਸ਼ਨ ਪਾਉਣੇ ਨੂੰ, ਭਗਤਾਂ ਕੋਲੋਂ ਵੋਟ ਪਵਾ ਕੇ ਹਰਦੀ ਸੀਟ ਬਚਾਉਣੇ ਨੂੰ। ਬਾਬਕਵਾਲਾ ਤਿਕੜਮਬਾਜੀ ਕਰਕੇ ਨਾਂ ਚਮਕਾ ਲੈਂਦਾ, ਧਾਗਿਆਂ ਤੇ ਤਵੀਜ਼ਾਂ ਦੇ ਨਾਲ ਦੁਨੀਆ ਪਿੱਛੇ ਲਾ ਲੈਂਦਾ, ਜੇ ਕਿਤੇ ਮੈਂ ਬਾਬਾ ਹੁੰਦਾ, ਜੇ ਕਿਤੇ ਮੈਂ ਬਾਬਾ ਹੁੰਦਾ, ਜੇ ਕਿਤੇ ਮੈਂ ਬਾਬਾ ਹੁੰਦਾ।
ਵਾਹ।
ਕਿਆ ਬਾਤ।